ਇੱਧਰ ਆਇਆ, ਇੱਧਰ ਖੁੱਲੇ ਥਾਂ ਤੇ।
ਹਾਂ ਦੱਸ।
ਸਾਢੇ ਬਾਰਾਂ ਦੇਣੀ ਆ। ਕੀ ਆਣਾ ਫਿਰ ਦੱਸ ਕੇ ਜਾਈ ਜਮਾ ਐਂਡ।
ਇੱਕ ਹੀ ਗੱਲ, ਸਾਢੇ ਚੌਦਾਂ ਹਜ਼ਾਰ ਦੀ ਬੱਕਰੀ ਦੇ।
ਪੂਰੇ ਤੇਰਾਂ ਹਜ਼ਾਰ ਦੀ ਬੱਕਰੀ ਦੇ ਹੈ ਲਾ ਦੇ ਦੇ ਬੱਕਰੀ ਹੁਣ ਬਸ।
ਹੋ ਗਈ ਓਏ, ਹੋ ਗਈ, ਹੋ ਗਈ, ਰੱਖ।
ਉਹ ਦੇ ਦੇ ਹੁਣ ਚੱਲ ਗੱਬਣ ਦੀ ਗਾਰੰਟੀ ਹੋਣੀ ਚਾਹੀਦੀ ਵੀਡੀਓ ਤੇ
ਕਿੰਨੇ ਬੰਦੇ ਸਾਂਦੇ ਆਪਦੀ ਹੁਣ ਤਸੱਲੀ ਕਰ ਲੈ, ਸਹੀ ਹੈ ਨਾ?
ਲਓ ਜੀ ਦੋਸਤੋ, ਬਹੁਤ ਵਧੀਆ ਸੌਦਾ ਹੋਇਆ
ਆਪਦੀ।
ਹਾਂ, ਗੱਬਣ
ਪਿੰਡ ਭਲੂਰ ਬੱਕਰਾ ਮੰਡੀ ਤੇ, ਤੇ ਤੇਰਾਂ ਹਜ਼ਾਰ ਦਾ ਸੌਦਾ ਸਿਰੇ ਚੜ
ਕਾਦੀ
ਇੱਕ ਰੁਪਈਏ ਦੀ
ਗਿਆ
ਗੱਬਰ ਦੀ ਗਾਰੰਟੀ ਲੈ ਕੇ
ਗਾਰੰਟੀ ਨਹੀਂ ਦੇਣੀ
ਤੇ ਬਹੁਤ ਵਧੀਆ ਸੌਦਾ ਹੋਇਆ ਦੋਸਤੋ।
ਵਿੱਚ ਵੀਡੀਓ ਬਣਾ ਲਈ।
ਕਾਦੀ
ਮੈਂ ਇੱਕ ਰੁਪਈਏ ਦੀ ਗਾਰੰਟੀ
ਤੇ
ਗੱਬਣ ਦੀ ਗੱਬਣ ਦੀ ਹੁਣ ਗਾਰੰਟੀ ਹੁੰਦਾ ਲੈਂਦਾ ਇਹ ਤੂੰ ਇਹ ਗੱਲ ਕਹੀ ਇੱਕ ਬੰਦੇ
ਹਾਂ ਹਾਂ ਮੈਂ ਨਹੀਂ ਉਹ ਸਤਾਰਾਂ ਹਜ਼ਾਰ ਗੱਬਣ ਆ ਭਰਾਵਾ, ਤਿੰਨਾਂ ਮਹੀਨੇ। ਓਏ ਨਹੀਂ ਬਾਈ, ਤੁਸੀਂ ਕਹੋ, ਮੈਂ ਨਹੀਂ ਕਹਿਣਾ ਯਾਰ।
ਤੂੰ ਨਹੀਂ ਕਹਿੰਦਾਗਾ
ਗੱਬਣ
ਕਿਵੇਂ
ਨਹੀਂ ਫੇਰ ਦੋ
ਮੈਂ
ਆ ਬਾਈ?
ਮਹੀਨੇ ਹੁਣੇ ਕਹਿ ਰਹੇ ਗੱਬਰ ਦੀ ਗਾਰੰਟੀ
ਨਹੀਂ ਕਹਿਣਾ,
ਹੁਣ ਤੂੰ ਗੱਬਣ ਕਹਿੰਦਾ ਸੀਗਾ,
ਲੈਣਾ, ਮੈਂ ਕੋਲੇ ਬੰਦੇ ਖੜੇ ਸੀ।
ਮੈਂ ਨਹੀਂ ਕਹਿਣਾ।
ਮੰਨਦਾ ਮੰਨ ਬਾਈ,
ਕਿੰਨੇ ਚ
ਲਓ ਜੀ, ਆਹ ਬੱਕਰੀ ਵੀ ਦੋਸਤੋ ਤੇ
ਨਾਲੇ ਗਾਰੰਟੀ ਨਹੀਂ ਮੈਂ ਲੈਣੀ ਗੱਬਣ ਦੀ।
ਇੱਥੋਂ ਨਹੀਂ ਪਤਾ ਲੱਗਦਾ ਬਾਈ ਜੀ।
ਹਾਂ ਕਿਉਂ ਨਹੀਂ ਪਤਾ, ਮੈਂ ਇਹ ਤੁਸੀਂ ਵੇਖੋ
ਹਾਂ ਹਾਂ ਆਪਦੀ ਚੈੱਕ ਆ ਵੇਖ ਸੀਂਡ ਬਣੀ ਜਾਂਦਾ ਲੈ, ਇਹ ਦੂਰ ਗੱਬਣ ਬੱਕਰੀ ਕਿੱਥੋਂ ਹੋਊਗੀ?
ਲੈ ਵੀ ਚੀੜ ਕੱਢੀ ਆ, ਚੀੜ ਫੰਡਰਾਂ ਵੀ ਦੇਣ ਲੱਗ ਪੈਣਗਾ ਬਾਈ।
ਇਹ ਖਾਲੀ ਕਰਕੇ ਦਿੰਦਾ ਤੁਹਾਨੂੰ ਖਾਲੀ ਕਰਕੇ।
ਸੀਂਡ ਬਣੀ ਜਾਂਦਾ। ਹਾਂ ਮੇਰੀਆਂ ਗਾਉਂ
ਖਾਲੀ ਕਰਕੇ ਦਿੰਦਾ ਬਾਈ।
ਹਾਂ
ਆਉਂਗਾ।
ਹੁਣੇ ਦੋ ਮਹੀਨੇ ਦੀ ਗਾਰੰਟੀ ਲਈ ਜਾਂਦਾ ਕੋਲੇ ਬਣੇ ਉਹਨੇ ਕਹਿ ਨਹੀਂ ਉਹਨੇ।
ਫੇਰ ਕੀ ਲੋੜ ਐਵੇਂ ਕਰਨੇ ਮਨ ਸਮਝਾਉਣਾ ਤੇਰਾ ਐਵੇਂ ਆਇਆ
ਹਾਂ,
ਹਾਂ ਇਹਦਾ ਮੰਨਦਾ ਜੇ ਆਪਾਂ ਫੜੀ ਤਿੰਨਾਂ ਮਹੀਨਿਆਂ ਦੀ ਬੱਕਰੀ ਗੱਭਣ ਆ।
ਉਹ ਤੇਰੇ ਸਿਰ ਤੇ ਜਾਂਦੀ ਆ,
ਤੈਨੂੰ ਦੱਸਣਾ ਮੈਂ ਤੈਨੂੰ ਰੌਲਾ ਨਾ ਪਾ।
ਤੂੰ ਕਹਿਣਾ
ਨਹੀਂ ਨਹੀਂ ਗੱਬਣ ਯਾਰ ਬੱਕਰੀ ਇਹ ਤੇ
ਹੁਣੇ ਦੋ ਮਹੀਨੇ ਦੀ ਗਾਰੰਟੀ ਕਹਿੰਦਾ ਸੀ,
ਹੁਣ ਬੱਕਰੀ ਤੋਂ ਮੈਂ ਗਾਰੰਟੀ ਕੋਈ ਨਹੀਂ ਲੈਂਦਾ, ਖਾਲੀ ਕਰਕੇ
ਬੱਕਰੀਆਂ ਮੇਰੇ ਹੀ ਰੱਖੀਆਂ।
ਫੰਡਰ ਕਰਕੇ ਦੇਣੀ ਬਾਈ ਮੈਂ ਤਾਂ।
ਦਿੰਨਾ। ਲੈਣੀ ਹੈ ਤੂੰ ਕਿ ਨਹੀਂ ਲੈਣੀ?
ਘੱਟ ਲਾਉਣੇ ਪੈਸੇ ਆ ਬੰਦਾ ਦਾ
ਆਹ ਤਾਂ ਵੇਖ ਲਾ।
ਉਹ ਬਾਬਾ ਬੱਕਰੀ ਗੱਭਣ ਲੈਣੀ ਲੈ ਲਾ, ਮੇਰੇ ਕੋਲੇ ਬਥੇਰੇ ਨਾਗ ਆ ਘਰੇ, ਮੈਂ ਤੈਨੂੰ ਵੇਖ ਕੇ ਦੱਸਤਾ।
ਆ ਬੰਦੇ ਨੂੰ ਪਤਾ ਇਹਦੀ ਜ਼ਿੰਮੇਵਾਰੀ ਤੇ ਬੱਕਰੀ
ਚੇਪਾ ਬਣ ਜਾਂਦਾ ਹੁੰਦਾ ਜੇ ਦੁੱਧ ਹੋਊਗਾ ਨਾ ਥੱਲੇ ਤੇ ਬੱਕਰੀ ਦੁੱਧ ਹੀ ਸਿੱਟੂਗੀ।
ਸਾਨੂੰ ਪਤਾ ਕੀ ਹੈ ਯਾਰ, ਹੁਣ ਕਿੰਨੇ ਦਾ?
ਆਪਾਂ ਪਹਿਲਾਂ
ਤੇਰਾਂ ਹਜ਼ਾਰ ਦਾ ਹੋਇਆ।
ਬਹੁਤ ਵਧੀਆ।
ਤੇਰੀ ਤੇਰਾਂ ਹਜ਼ਾਰ ਦੀ ਬੱਕਰੀ ਇਹ ਦੋ ਮਹੀਨਿਆਂ ਨੂੰ ਮੇਥੋਂ ਤੇਰਾਂ ਹਜ਼ਾਰ ਲੈ ਜੀ ਲੈ, ਮੇਥੋਂ ਲਿਖਾ ਲਾ
ਚੱਲ
ਆਹ ਹਾਂ
ਤੇਰੀ
ਬਸ ਠੀਕ।
ਬਾ ਠੀਕ ਆ, ਤੇਰੇ ਪਿੱਛੇ
ਲਿਖਾ ਲਓ ਕਰਾਂ
ਬੱਕਰੀ ਨਾ ਹੋਵੇ।
ਲਵਾ ਦੂਗਾ ਨਾ ਤਾਂ ਫਿਰ ਹੋਰ ਕੀ ਫਿਰ
ਮੋਗੇ
ਹੋਰ ਦੱਸ।
ਆਹ ਵਾਣਾ ਵੀ
ਲਓ ਜੀ ਬਾਈ ਹਰੀ ਨੋ ਵਾਲੇ ਨੇ
ਆਇਆ ਬਈ ਯਾਰ,
ਮੇਰੇ ਕੋਲੇ ਬੰਨ ਦੀ ਦੋ ਮਹੀਨਿਆਂ ਨੂੰ ਲੈ ਲਿਖਾ ਲਾ
ਜ਼ਿੰਮੇਵਾਰੀ ਚੱਕ ਲਈ ਆ
ਲਾਲਾ ਰੁਪਈਆ।
ਇੱਥੇ ਜਦੋਂ ਮਰਜੀ।
ਤੇ ਤੇਰਾਂ ਹਜ਼ਾਰ ਦਾ ਸੌਦਾ ਸਿਰੇ ਚੜ ਗਿਆ ਪਿੰਡ ਭਲੂਰ ਬੱਕਰਾ ਮੰਡੀ ਤੇ।
ਨਹੀਂ ਮੁੰਡੇ ਗੱਲ ਸਹੀ ਹੈ ਫਿਰ ਯਾਰ, ਸਹੀ ਗੱਲ ਆ।
ਗੁਰੂਆ ਇਹ ਬੱਕਰੀਆਂ ਰੱਖੀਆਂ।
ਤੇ ਬਹੁਤ ਹੀ ਰੌਣਕ ਮੇਲਾ ਦੋਸਤੋ, ਹਰ ਸ਼ੁੱਕਰਵਾਰ ਬੱਕਰਾ ਮੰਡੀ ਲੱਗਦੀ ਆ।
ਕਿਉਂ ਤੇਰਾ ਤੈਨੂੰ ਮਾਂ ਚੱਲ ਰਿਹਾ
ਮੈਂ ਕਿਹਾ ਸਤਾਰਾਂ ਹਜ਼ਾਰ ਦੀ ਦੋ ਮੈਂ ਚੇਪਾ ਬਣੀ ਦਾ ਲੈ।
ਹਾਂ
ਲੈ ਸੱਟ ਮੱਚੀ ਆ, ਵੀਹ ਦੀ ਨਾਲ ਫਿਰ ਗਾਰੰਟੀ ਆ।
ਲੈ ਬਾਈ ਸਾਹਮਣੇ ਹੋਈ ਕਰਾਂ ਗਿਣ ਜਿਹੜਾ ਅੱਗੇ ਪੈ ਆਪਾਂ।
ਇਹ ਸਾਡੀ ਗਾਰੰਟੀ ਹੈ ਨਾ।
ਇਹ ਕਹਿੰਦਾ ਪੱਤੇ ਜਨਾਬ ਨਾ ਬਣਾ ਦੀ।
ਹਾਂ
ਪਿੰਡ ਬਾਈ ਭਾਣੇ ਤੋਂ ਆਏ,
ਤੇਰੀ ਸੇਵਾ ਕਰਦੀ ਦੋ ਮਹੀਨੇ ਟਿਕਾ ਕੇ ਜਾ ਕੇ
ਠੀਕ ਆ,
ਢੁੱਡੀ ਤੋਂ, ਢੁੱਡੀ ਤੋਂ।
ਫੇਰ ਵੇਖੀ ਬੰਦ।
ਢੁੱਡੀ ਵਾਲੇ ਬਾਬੇ ਨੇ ਲਈ ਆ।
ਹਾਂ, ਪਿੰਡ ਨਾ ਭਾਣਾ ਬਾਈ ਦਾ।
ਠੀਕ ਹੈ ਜੀ,
ਸੇਵਾ ਨਹੀਂ ਨਾ ਹੋਈ ਇਹਦੀ ਬੱਕਰੀ ਦੀ ਬਾਈ,
ਇੱਕ ਦੋ
ਫੇਰ ਕੱਢੂਗੀ ਇਹ। ਇਹਨੂੰ ਕੁਛ ਨਹੀਂ ਪਈ ਚੱਜ ਨੇ ਕੀ ਖਾਧਾ ਇਹਨੂੰ।
ਚਾਰ ਪੰਜ
ਹੁਣ ਦਾਣਾ ਦੋਣਾ ਜਿਹੜਾ ਟਿਕਾ ਕੇ ਦੋ ਮਹੀਨੇ ਪਾਇਆ ਫੇਰ ਵੇਖੀ ਬੰਦ ਹੋਈ।
ਦਸ ਗਿਆਰਾਂ।
ਇਹ ਕਰ ਆ ਪੰਜ ਸੌ ਸਾਢੇ ਗਿਆਰਾਂ ਹੋ ਗਏ।
ਮਾਰ ਲਾ ਖੱਡਾ ਖੱਡਾ ਜਾਤਾ
ਪੈਸੇ ਵੱਧ ਪੈਸੇ ਨਹੀਂ ਮੁੱਕਦੇ ਬੜੇ ਕੋਲ ਵਿੱਚ ਹੰਤ ਹੋਏ ਉਹਦੇ ਬਾਹੇ ਬੁਰੇ ਕੋਲ ਵੱਧ ਪੈਸੇ
ਕੱਢ ਲਾ ਹੁਣ ਤਾਂ, ਹੁਣ ਤਾਂ ਗੀਜਿਆਂ ਨੂੰ।
ਚੇਪਾ ਬਣਨ ਲੱਗ ਜਾਂਦਾ ਥੱਲੇ ਤਾਂ ਲੁੱਕ ਸਿੱਟੀ ਜਾਂਦੀ ਵਿੱਚੋਂ ਦੁੱਧ ਆਉਂਦਾ ਹੁੰਦਾ ਜਿਹੜੀ ਬੱਕਰੀ ਖਾਲੀ ਹੋਵੇ।
ਨਹੀਂ ਮੁੱਕਦੇ ਕੋਈ।
ਹੁਣ ਚਿੱਟਾ ਦੁੱਧ ਕੱਢਣਾ
ਆ ਜਾ ਕਰ ਗਏ ਯਾਰ ਬੰਦੇ ਬਈ, ਇਹ ਵੀ ਮੇਰੇ ਗੇੜ ਵਾਲਾ
ਤੂੰ ਗੱਲ ਕਹੀ ਮੈਥੋਂ ਲਗਾ ਕੌਣ ਲਗਾ ਤੈਨੂੰ ਤੈਨੂੰ ਦੇ ਦੋ ਦੋ
ਨਹੀਂ ਉਹ ਤਾਂ ਗੱਲ ਠੀਕ ਆ,
ਆ। ਮੈਂ ਸਿੱਧੀ ਗੱਲ ਆ, ਘਰੋਂ ਵੀ ਮਾਰ ਲਿਆਉਂਦਾ ਮੇਰੇ ਓਏ।
ਉਹ ਕੋਈ ਮਾੜੀ ਨਹੀਂ ਯਾਰ, ਬਹੁਤ ਵਧੀਆ ਬੱਕਰੀ ਕੱਦ ਕਾਠ ਵਾਲੀ ਆ।
ਯਾਰ ਦੋ ਮਹੀਨੇ ਸੰਭਾਲਣੀ ਹੈ ਤੇਰੀ, ਪੰਦਰਾਂ ਸੋਲਾਂ ਦੀ ਨਾ ਵਿਕੇ ਤਾਂ ਗਾਰੰਟੀ ਆ।
ਇੱਚੋ ਇੱਚੋ ਕੌਣ ਲਗਾ ਤੂੰ? ਤੂੰ ਹਮ ਮਾਰੇ ਲਫੜੇ ਖਾਏ ਇਹ ਲਵਾ ਕੇ ਲਗਾ
ਹੂੰ ਦੇਤੀਆਂ ਬੱਚੇ ਸੇਵਾ ਦਾ ਬਹੁਤ ਫਰਕ ਹੁੰਦਾ, ਸੇਵਾ ਦਿਖਾਈ ਵੀਡੀਓ।
ਬੱਗੀ ਨੇ ਵੀਡੀਓ ਬਾਈ ਕੀ ਮੰਗਦਾ ਬੱਗੀ ਮਗਰ ਮੀਉਣਾ ਵੀ ਨਾ ਦੇ ਫੇਰ ਇਹ ਸਹੀ ਹੈ।
ਨਹੀਂ ਪਿਆ ਮਾਲ ਤੇ।
ਮਗਰ ਮੀਉਣਾ ਪਤਾ ਤੇਲੀ ਬੱਕਰੀ
ਬਾਰਾਂ ਸਾਢੇ ਗਿਆਰਾਂ ਸਾਢੇ
ਗਿਆਰਾਂ ਸਾਢੇ ਗਿਆਰਾਂ
ਸਾਢੇ ਗਿਆਰਾਂ
ਗਿਆਰਾਂ ਆ ਚੱਕੀ ਪਏ ਚੱਕੀ ਲੈ ਦੀਆਂ ਚੱਬਦੇ ਦਾਰੂ ਪੀ ਕੇ ਰਾਤ ਨੂੰ ਚੱਬਦਾ।
ਉਹ ਪੈਸੇ ਚੱਕ ਲੈ
ਦਵਾ ਦਾ ਦਸ ਹਜ਼ਾਰ ਦੀ।
ਸਾਢੇ ਬਾਰਾਂ ਹੋ ਗਿਆ।
ਮੰਡੀ ਚ ਮੈਂ ਲੈ ਗਿਆ, ਜਮਾ ਬੌਡੀ ਬੱਕਰੀ ਸੀ ਪੰਜ ਹਜ਼ਾਰ ਦੀ, ਜਮਾ ਹੱਡ ਨਿਕਲ ਨਿਕਲ।
ਹਾਂ,
ਹੁਣ ਜਾ ਕੇ
ਸਾਡੇ
ਸੌ ਦੀ ਟੁੱਕੀ ਖੜੀ ਆ, ਮੈਂ ਤੇਰਾਂ ਹਜ਼ਾਰ ਮੰਗਦਾ ਤੁਹਾਨੂੰ, ਮੈਂ ਲੈ ਕੇ ਸੱਤ ਹਜ਼ਾਰ ਦੇ।
ਹੁਣ ਘੱਟੋ ਘੱਟ ਪੰਦਰਾਂ ਸੋਲਾਂ ਹਜ਼ਾਰ ਦੀ ਵਿਕੂਗੀ ਉਹ।
ਬਿਆਨ ਦਾ ਚੰਗੀ ਤਰ੍ਹਾਂ ਬਾਈ ਲੈ ਫੜੀ ਕਰਾਂ ਦੀ। ਇੱਕ ਆ ਵੇਖ ਲਾ ਵੀ ਭਾਣਿਆ ਇੱਧਰ।
ਆਇਆ
ਹੈਲੋ ਭਾਈ,
ਦੋ ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ।
ਤੇ ਤੇਰਾਂ, ਠੀਕ ਆ ਬਾਈ।
ਪਰਚੀ ਸੌ ਤੋਂ ਦੇ, ਸੌ ਮੁੰਡਾ ਦੇਊਗਾ ਪਰਚੀ ਉਹਨੂੰ।
ਲਓ ਜੀ ਦੋਸਤੋ, ਬਹੁਤ ਵਧੀਆ ਸੌਦਾ ਸਿਰੇ ਚੜਿਆ ਤੇਰਾਂ ਹਜ਼ਾਰ ਦਾ ਤੇ ਤੇਰਾਂ ਤੇਰਾਂ ਤੁਲ ਗਈਆਂ ਬਾਬੇ ਨਾਨਕ ਵਾਲੀਆਂ।
ਠੀਕ ਆ, ਠੀਕ ਆ ਬਾਈ, ਠੀਕ ਆ। ਹੋਰ ਦੇ ਦੁਆ, ਠੀਕ ਆ। ਛੋੜ ਤਾਂ ਕਰਾ ਦੇ।
ਤੇ ਬੱਕਰੀ ਤੇ ਤੁਹਾਨੂੰ ਨਿਗਾਹ ਮਰਾਉਂਦੇ ਇੱਕ ਵਾਰੀ ਹੋਰ ਤੇ ਬਹੁਤ ਹੀ ਵਧੀਆ ਸੌਦਾ ਸਿਰੇ ਚੜਿਆ ਦੋਸਤੋ।
ਉਹ ਕਰਾ ਦੇਣਾ ਤੈਨੂੰ, ਮਾੜੀ ਛੋੜ ਵੀ ਕਰ ਦੇਣੀ ਭਾਣੇ। ਠੀਕ ਆ।
ਤੇ ਸਾਹਮਣੇ ਕਰੀ ਬਾਈ ਬੱਕਰੀ ਨੂੰ।
ਪੰਜ ਸੌ ਟੁੱਟਿਆ ਦੇ ਭਾਣਿਆ ਇੱਧਰ। ਉਹ ਪੰਜ ਸੌ ਰੁਪਏ ਟੁੱਟਿਆ ਦੇ, ਤੈਨੂੰ ਛੋੜ ਕਰਾਵਾਂ।
ਬਾਈ ਤੂੰ ਲੈ ਲੈ।
ਚਾਰ ਸੌ ਦੇ ਦੇ ਉਹਨੂੰ।
ਚਾਰ ਸੌ ਰੁਪਏ ਦੇ ਦੇ, ਸੌ ਸੌ ਰੱਖ ਲੈ, ਛੋੜ ਦਵਾਂ ਦਾ।
ਲੈ ਯਾਰ, ਮੈਂ ਦਿੰਦਾ ਉਹਦੇ ਨਾਲ ਯਾਰ।
ਆਹ ਬੱਕਰੀ ਦੋਸਤੋ ਤੇ ਬਹੁਤ ਵਧੀਆ ਸੌਦਾ।
ਉਹ ਨਹੀਂ।
ਲਓ ਜੀ ਦੋਸਤੋ, ਆਹ ਬੱਕਰੀ ਦੀ ਤੇ ਬਹੁਤ ਵਧੀਆ ਸੌਦਾ ਸਿਰੇ ਚੜ੍ਹਦਾ ਪਿੰਡ ਭਲੂਰ ਬੱਕਰਾ ਮੰਡੀ ਦੇ ਤੇ ਤੇਰਾਂ ਹਜ਼ਾਰ ਦਾ। ਤੇ ਮਿਲਦੇ ਆ ਇਤਨਾ ਅਗਲੀ ਵੀਡੀਓ ਦੇ ਨਾਲ ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ।